ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਤੇ ਵਧੀਆ ਹੋਵੋਗੇ। ਕਹਿੰਦੇ ਕਿ ਜਦ ਉਹਨਾਂ ਲਈ ਕਰਦਾ ਸੀ ਸਾਧ ਸੀ ਮੈਂ, ਅੱਜ ਆਪਣੇ ਲਈ ਕੀਤਾ ਤੇ ਪਖੰਡੀ ਹੋ ਗਿਆ। ਜਦ ਸਾਰਿਆਂ 'ਚ ਤੁਰਦਾ ਸੀ ਕਹਿੰਦੇ ਬੜਾ ਸਾਊ ਸੀ, ਅੱਜ ਕੱਲਾ ਜੇ ਮੈਂ ਤੁਰਿਆ ਘਮੰਡੀ ਹੋ ਗਿਆ। ਅੱਜ ਕੱਲਾ ਜੇ ਮੈਂ ਤੁਰਿਆ ਘਮੰਡੀ ਹੋ ਗਿਆ। ਤਾਂ ਅੱਜ ਉਸ ਸੱਚ ਦੀ ਗੱਲ ਕਰਾਂਗੇ ਜਿਹੜਾ ਹਰੇਕ ਬੰਦੇ ਤੇ ਫਿੱਟ ਨਹੀਂ ਬੈਠਦਾ। ਇਹ ਦੁਨੀਆ ਤਾੜੀਆਂ ਜ਼ਰੂਰ ਵਜਾਉਂਦੀ ਆ ਹੱਸਦੇ ਹੋਏ ਚਿਹਰਿਆਂ ਦੇ ਨਾਲ, ਪਰ ਉਸ ਚਿਹਰੇ ਦੇ ਪਿੱਛੇ ਕਈ ਚਿਹਰੇ ਹੋਰ ਹੁੰਦੇ ਨੇ। ਯਾਦ ਰੱਖਿਓ, ਸਾਰੇ ਤੁਹਾਡਾ ਨਹੀਂ ਸੋਚਦੇ। ਕਈ ਲੋਕ ਤਾਂ ਸਿਰਫ ਇਹੀ ਸੋਚਦੇ ਨੇ ਕਿ ਤੁਸੀਂ ਕਦੋਂ ਡਿੱਗੋਗੇ, ਕਦੋਂ ਥੱਕੋਗੇ, ਕਦੋਂ ਹਾਰੋਗੇ। ਤੇ ਜਦ ਤੁਸੀਂ ਨਹੀਂ ਡੋਲਦੇ ਤਾਂ ਉਹਨਾਂ ਦੀ ਚੁੱਪ ਸਭ ਤੋਂ ਉੱਚੀ ਆਵਾਜ਼ ਬਣ ਜਾਂਦੀ ਹੈ। research ਕਹਿੰਦੀ ਹੈ ਕਿ ਜਦੋਂ ਕੋਈ ਵਿਅਕਤੀ ਤੁਹਾਡੇ ਵਰਗਾ ਹੀ ਪਿਛੋਕੜ ਰੱਖਦਾ ਹੋਵੇ ਤੇ ਤੁਸੀਂ ਉਹਦੇ ਤੋਂ ਅੱਗੇ ਨਿਕਲ ਜਾਓ, ਤਾਂ ਉਸ ਬੰਦੇ ਨੂੰ ਥ੍ਰੈਟ ਫੀਲ ਹੁੰਦੀ ਹੈ। ਤੇ Psychology ਦੇ ਵਿੱਚ ਇਹਨੂੰ ਕਹਿੰਦੇ ਨੇ ਸੋਸ਼ਲ ਕੰਪੈਰੀਜ਼ਨ ਥਿਊਰੀ। ਉਹ ਤੁਹਾਡੀ ਤਰੱਕੀ ਨਹੀਂ ਵੇਖਦੇ, ਆਪਣੀ ਨਾਕਾਮੀ ਦਾ ਅਕਸ ਵੇਖਦੇ ਨੇ। ਤਾਂ ਹਰ ਕਿਸੇ ਦੀ ਵਾਹ ਵਾਹ ਸੱਚੀ ਨਹੀਂ ਹੁੰਦੀ। ਹਰ ਵਾਰ ਜੇ ਕੋਈ ਤੁਹਾਨੂੰ ਕਹਿੰਦਾ ਕਿ ਵੀਰੇ ਮੈਂ ਤੇਰੇ ਨਾਲ ਆ, ਉਹ ਤੁਹਾਡੇ ਨਾਲ ਨਹੀਂ ਹੁੰਦਾ ਤੇ ਹਰੇਕ ਮੋਢਾ ਤੁਹਾਡਾ ਸਹਾਰਾ ਨਹੀਂ ਹੁੰਦਾ। ਪਰ ਜਿਹੜੇ ਲੋਕ ਇਤਿਹਾਸ ਰਚਦੇ ਨੇ, ਉਹ ਭੀੜ ਨਾਲ ਨਹੀਂ ਤੁਰਦੇ, ਕਿਉਂਕਿ ਭੀੜ ਦੀ ਕੋਈ ਮੰਜ਼ਿਲ ਨਹੀਂ ਹੁੰਦੀ, ਭੀੜ ਦਾ ਕੋਈ ਨਾਮ ਨਹੀਂ ਹੁੰਦਾ, ਕਿਉਂਕਿ ਭੀੜ ਨੂੰ ਸਿਰਫ ਰਾਹਤ ਚਾਹੀਦੀ ਹੈ, ਪਰ ਤੁਹਾਨੂੰ ਚਾਹੀਦਾ Josh, Junoon, ਜਜ਼ਬਾ ਤੇ ਉਹ ਅੱਗ ਜਿਹੜੀ ਤੁਹਾਨੂੰ ਕੱਲਿਆਂ ਨੂੰ ਹੀ ਜਲਾਉਣੀ ਪਊਗੀ। ਸਟੈਨਫੋਰਡ ਯੂਨੀਵਰਸਿਟੀ ਦੀ ਇੱਕ research ਕਹਿੰਦੀ ਹੈ, "Highly driven people feel lonely because their standards isolate them." ਤੇ ਜਦ ਤੁਸੀਂ ਸੋਚ ਉੱਚੀ ਕਰ ਲੈਂਦੇ ਹੋ ਤਾਂ ਲੋਕ ਆਪਣੇ ਆਪ ਘੱਟ ਹੋ ਜਾਂਦੇ ਨੇ ਤੇ ਇਹਦੇ ਨਾਲ ਕੋਈ ਨੁਕਸਾਨ ਨਹੀਂ, ਇਹ ਇੱਕ ਚੋਣ ਹੈ। ਤਾਂ ਜਦੋਂ ਕੋਈ ਤੁਹਾਡੇ ਨਾਲ ਨਹੀਂ ਖੜਦਾ, ਉਦੋਂ ਇੱਕ ਹਮੇਸ਼ਾ ਤੁਹਾਡੇ ਨਾਲ ਖੜਾ ਹੁੰਦਾ, ਉਹ ਪਰਮਾਤਮਾ, ਉਹ ਰੱਬ, ਉਹ ਵਾਹਿਗੁਰੂ। Gurbani ਕਹਿੰਦੀ ਹੈ, ਨਿਰਭਉ ਹੋਏ ਰਹੋ ਨਿਸੰਗ, ਕਿ ਡਰ ਤੋਂ ਮੁਕਤ ਰਹੋ, ਕਿਸੇ ਦੇ ਸਹਾਰੇ ਤੋਂ ਬਿਨਾਂ, ਤੇ ਇਹੀ ਅਸਲੀ ਆਜ਼ਾਦੀ ਹੈ। ਤੇ ਰੱਬ ਕਦੇ ਭੀੜ ਨਹੀਂ ਦੇਖਦਾ, ਉਹ ਹਮੇਸ਼ਾ ਬੰਦੇ ਦੀ ਨੀਅਤ ਦੇਖਦਾ ਹੈ। ਤੇ ਜੇ ਅੱਜ ਤੁਸੀਂ ਇਕੱਲੇ ਹੋ ਤਾਂ ਇਹ ਸਮਝੋ ਕਿ ਤੁਸੀਂ ਸਹੀ ਰਸਤੇ ਤੇ ਹੋ, ਕਿਉਂਕਿ ਸ਼ੇਰ ਹਮੇਸ਼ਾ ਇਕੱਲਾ ਹੁੰਦਾ ਤੇ ਕੁੱਤਿਆਂ ਦੀ ਭੀੜ ਹੁੰਦੀ ਹੈ। ਕਹਿੰਦੇ ਨੇ ਕਿ ਜਿੱਥੇ ਸਾਰੇ ਰਾਹ ਮੁੱਕ ਜਾਂਦੇ ਨੇ, ਉੱਥੇ ਬੰਦੇ ਦਾ ਹੌਸਲਾ ਸ਼ੁਰੂ ਹੁੰਦਾ ਹੈ। ਤੇ ਨਿਊਰੋਸਾਇੰਸ ਕਹਿੰਦੀ ਹੈ ਕਿ ਜੇ ਤੁਸੀਂ ਇਕੱਲੇ ਰਹਿੰਦੇ ਹੋ, ਲੋਕਾਂ ਦੇ ਤਾਨੇ ਸੁਣਦੇ ਹੋ, ਸਬਰ ਰੱਖਦੇ ਹੋ ਤੇ ਇਕੱਲੇ ਕੰਮ ਤੇ ਲੱਗੇ ਰਹਿੰਦੇ ਹੋ, ਇਹਦੇ ਨਾਲ ਮੈਂਟਲ ਟਫਨੈਸ ਸਰਕਟ ਜਿਹੜਾ ਮਜ਼ਬੂਤ ਹੁੰਦਾ ਤੇ ਇਹੋ ਜਿਹੇ ਲੋਕ ਅੱਗੇ ਚੱਲ ਕੇ ਲੀਡਰ ਬਣਦੇ ਨੇ। ਪਰ ਇੱਕ ਗੱਲ ਯਾਦ ਰੱਖਿਓ, ਜਿਹੜੇ ਲੋਕ ਅੱਜ ਤੁਹਾਡਾ ਮਜ਼ਾਕ ਉਡਾਉਂਦੇ ਨੇ, ਤੁਹਾਡੇ ਤੇ ਹੱਸਦੇ ਨੇ, ਇਹੀ ਕੱਲ ਨੂੰ ਪੁੱਛਣਗੇ ਕਿ ਵੀਰੇ ਸ਼ੁਰੂ ਕਿੱਥੋਂ ਕੀਤਾ ਸੀ, ਤੇ ਫਿਰ ਤੁਸੀਂ ਉਸ ਦਿਨ ਯਾਦ ਕਰੋਗੇ ਕਿੰਨੇ ਵਾਰ ਤੁਹਾਡਾ ਦਿਲ ਟੁੱਟਿਆ ਸੀ, ਕਿੰਨੇ ਵਾਰ ਅੱਖਾਂ ਭਿੱਜੀਆਂ ਸੀ, ਕਿੰਨੀਆਂ ਹੀ ਰਾਤਾਂ ਸੋਚਾਂ ਦੇ ਵਿੱਚ ਲੰਘੀਆਂ ਸੀ, ਪਰ ਫਿਰ ਵੀ ਤੁਸੀਂ ਨਹੀਂ ਟੁੱਟੇ, ਤਾਂ ਉਸ ਦਿਨ ਤੁਹਾਡਾ ਹੌਸਲਾ ਸੱਤਵੇਂ ਅਸਮਾਨ ਤੇ ਹੋਊਗਾ। ਤਾਂ ਇਸ ਕਰਕੇ ਜੇ ਸਾਰੇ ਤੁਹਾਡਾ ਨਹੀਂ ਸੋਚਦੇ ਤਾਂ ਵੀ ਠੀਕ ਹੈ, ਕਿਉਂਕਿ ਜਦ ਰੱਬ ਸੋਚਦਾ ਹੋਵੇ ਫੇਰ ਦੁਨੀਆ ਦੀ ਲੋੜ ਨਹੀਂ ਪੈਂਦੀ। ਇਹ ਇੱਕ ਕੌੜਾ ਸੱਚ ਹੈ ਕਿ ਲੋਕ ਤੁਹਾਨੂੰ ਉਦੋਂ ਤੱਕ ਪਸੰਦ ਕਰਦੇ ਨੇ, ਉਦੋਂ ਤੱਕ ਵੈਲਿਊ ਕਰਦੇ ਨੇ, ਜਦੋਂ ਤੱਕ ਤੁਸੀਂ ਉਹਨਾਂ ਤੋਂ ਅੱਗੇ ਨਹੀਂ ਨਿਕਲ ਜਾਂਦੇ। Psychology ਦੇ ਵਿੱਚ ਇਹਨੂੰ ਕਹਿੰਦੇ ਨੇ ਈਗੋ ਥ੍ਰੈਟ ਰਿਸਪੌਂਸ। ਤੇ ਜਦ ਕੋਈ ਬੰਦਾ ਤੁਹਾਡੀ ਤਰੱਕੀ ਦੇ ਨਾਲ ਆਪਣੀ ਹਸਤੀ ਨੂੰ ਖਤਰੇ ਦੇ ਵਿੱਚ ਮਹਿਸੂਸ ਕਰਦਾ, ਤਾਂ ਉਹ ਇਹ ਤਿੰਨ ਕੰਮ ਕਰਦਾ। ਤੁਹਾਡੀ ਕਾਬਲੀਅਤ ਨੂੰ ਘੱਟ ਦਿਖਾਉਂਦਾ, ਤੁਹਾਡੇ ਸੁਪਨਿਆਂ ਦਾ ਮਜ਼ਾਕ ਉਡਾਉਂਦਾ ਤੇ ਜਦ ਕੋਈ ਨਵਾਂ ਕੰਮ ਕਰਨਾ ਹੁੰਦਾ ਉਦੋਂ ਕਹਿੰਦਾ ਕਿ ਇਹ ਨਹੀਂ ਹੋ ਸਕਦਾ, ਪਰ ਅਸਲ ਦੇ ਵਿੱਚ ਉਹ ਕਹਿ ਰਿਹਾ ਹੁੰਦਾ ਕਿ ਮੇਰੇ ਤੋਂ ਨਹੀਂ ਹੋਇਆ। ਜਿਹੜੇ ਆਪਣੇ ਲੱਗਦੇ ਨੇ, ਅਸਲ ਦੇ ਵਿੱਚ ਉਹੀ ਠੱਗਦੇ ਨੇ। ਜ਼ਿੰਦਗੀ ਦਾ ਇਹ ਬਹੁਤ ਵੱਡਾ ਸੱਚ ਹੈ ਕਿ ਦੁਸ਼ਮਣ ਬਾਹਰਲੇ ਨਹੀਂ ਹੁੰਦੇ, ਕਈ ਵਾਰ ਬੜੇ ਕਰੀਬੀ ਹੁੰਦੇ ਨੇ। ਘਰ ਦਾ ਭੇਤੀ ਲੰਕਾ ਢਾਉਂਦਾ ਹੈ। Psychology ਕਹਿੰਦੀ ਹੈ, the people with strong purpose experience loneliness। ਤਾਂ ਜੇ ਅੱਜ ਤੁਸੀਂ ਇਕੱਲੇ ਹੋ, ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਗਲਤ ਹੋ, ਇਹਦਾ ਮਤਲਬ ਇਹ ਹੈ ਕਿ ਤੁਸੀਂ ਸਟਰੋਂਗ ਹੋ। ਤੇ ਕਈ ਲੋਕ ਇਹੋ ਜਿਹੇ ਹੁੰਦੇ ਨੇ ਕਿ ਜਿਹੜੇ ਕਦੇ ਇਕੱਲੇ ਰਹਿ ਹੀ ਨਹੀਂ ਸਕਦੇ, ਉਹਨਾਂ ਨੂੰ ਹਮੇਸ਼ਾ ਕਿਸੇ ਨਾ ਕਿਸੇ ਦਾ ਸਾਥ ਚਾਹੀਦਾ, ਕਿਉਂਕਿ ਉਹ ਹਮੇਸ਼ਾ ਵੈਲੀਡੇਸ਼ਨ ਲੱਭਦੇ ਨੇ ਤੇ ਇਹੋ ਜਿਹਾ ਬੰਦਾ ਕਦੇ ਸੈਲਫ ਕੌਨਫੀਡੈਂਟ ਨਹੀਂ ਹੋ ਸਕਦਾ। ਉਹੀ ਲੋਕ ਕੌਨਫੀਡੈਂਟ ਹੁੰਦੇ ਨੇ ਜਿਹੜੇ ਇਕੱਲੇ ਰਹਿ ਸਕਦੇ ਆ। ਇਕੱਲੇ ਤੁਰਨਾ ਕਮਜ਼ੋਰੀ ਨਹੀਂ ਹੁੰਦੀ, ਇਕੱਲੇ ਤੁਰਨਾ ਹਿੰਮਤ ਹੁੰਦੀ ਹੈ, ਕਿਉਂਕਿ ਭੀੜ 'ਚ ਤੁਰਨਾ ਸੌਖਾ ਹੁੰਦਾ, ਪਰ ਇਕੱਲੇ ਤੁਰਨ ਲਈ ਆਤਮਾ ਚਾਹੀਦੀ ਹੈ, ਸੋਚ ਚਾਹੀਦੀ ਹੈ, ਸਟਰੋਂਗ ਮਾਈਂਡਸੈਟ ਚਾਹੀਦਾ ਹੈ। ਤੇ ਜਦ ਹੌਸਲਾ ਬੁਲੰਦ ਹੋਵੇ ਤੇ ਫਿਰ ਪਹਾੜ ਵੀ ਰਸਤਾ ਦੇ ਦਿੰਦੇ ਆ। ਤੇ ਨਿਊਰੋਸਾਇੰਸ ਕਹਿੰਦੀ ਹੈ ਕਿ ਜਦੋਂ ਤੁਸੀਂ ਲੋਕਾਂ ਦੀ ਰਾਏ ਤੋਂ ਦੂਰ ਆਪਣੇ ਕੰਮ ਦੇ ਵਿੱਚ ਡੁੱਬ ਜਾਂਦੇ ਹੋ, ਤਾਂ ਇਹਦੇ ਨਾਲ ਇੱਕ ਫਲੋ ਸਟੇਟ ਬਣ ਜਾਂਦੀ ਹੈ ਤੇ ਫਿਰ ਬੰਦੇ ਨੂੰ ਇਕੱਲੇ ਰਹਿਣ ਦੇ ਵਿੱਚ ਮਜ਼ਾ ਆਉਣ ਲੱਗ ਜਾਂਦਾ ਹੈ। Gurbani ਕਹਿੰਦੀ ਹੈ, ਸਬਰ ਇਹ ਸੁਆਉ ਜੇ ਤੂੰ ਬੰਦਾ ਦ੍ਰਿੜ ਕਰੇ, ਕਿ ਸਬਰ ਹੀ ਅਸਲੀ ਖਜ਼ਾਨਾ ਹੈ ਤੇ ਇਹਨੂੰ ਸਭ ਤੋਂ ਉੱਪਰ ਰੱਖੋ, ਮਜ਼ਬੂਤੀ ਨਾਲ ਫੜ ਕੇ ਰੱਖੋ। ਤੇ ਅਸੀਂ ਪਤਾ ਸਭ ਤੋਂ ਵੱਡੀ ਗਲਤੀ ਕੀ ਕਰਦੇ ਆਂ? ਲੋਕਾਂ ਤੋਂ ਉਮੀਦ ਕਿ ਸਾਨੂੰ ਸੁਣਨਗੇ, ਸਾਨੂੰ ਸਮਝਣਗੇ, ਸਾਡਾ ਸਾਥ ਦੇਣਗੇ, ਸਾਡੇ ਤੋਂ ਖੁਸ਼ ਹੋਣਗੇ। ਪਰ ਸੱਚਾਈ ਇਹ ਹੈ ਕਿ ਲੋਕ ਤੁਹਾਡੇ ਲਈ ਤੁਹਾਡੇ ਨਾਲ ਨਹੀਂ ਜੁੜਦੇ, ਉਹ ਆਪਣੇ ਮਕਸਦ ਲਈ ਤੁਹਾਡੇ ਨਾਲ ਜੁੜਦੇ ਨੇ। Psychology ਕਹਿੰਦੀ ਹੈ, expectation is the root of emotional pain। ਤੇ ਜਦ ਤੁਸੀਂ ਕਿਸੇ ਤੋਂ ਉਮੀਦ ਕਰਨੀ ਛੱਡ ਦਿੰਦੇ ਹੋ, ਤਾਂ ਤੁਸੀਂ ਸੱਚੀਓ ਉਦੋਂ ਆਜ਼ਾਦ ਹੋ ਜਾਂਦੇ ਹੋ। ਤਾਂ ਦੋ ਤਰ੍ਹਾਂ ਦੇ ਲੋਕ ਹੁੰਦੇ ਨੇ। ਇੱਕ ਹੁੰਦਾ ਵਿਕਟਿਮ ਮਾਈਂਡਸੈਟ, ਜਿਹੜੇ ਕਹਿੰਦੇ ਨੇ ਕਿ ਮੇਰੇ ਨਾਲ ਹੀ ਕਿਉਂ ਹੋਇਆ, ਮੇਰੀ ਕਿਸਮਤ ਮਾੜੀ ਹੈ, ਮੇਰਾ ਕੋਈ ਨਹੀਂ। ਤੇ ਦੂਸਰੇ ਹੁੰਦੇ ਆ ਵਾਰੀਅਰ ਮਾਈਂਡਸੈਟ, ਜਿਹੜੇ ਸੋਚਦੇ ਆ ਕਿ ਠੀਕ ਹੈ ਜੇ ਇਕੱਲੇ ਆ, ਪਰ ਇਕੱਲੇ ਕਾਫੀ ਆ, ਪਰਮਾਤਮਾ ਸਾਡੇ ਨਾਲ ਹੈ।
ਤਾਂ ਜਿਹੜੇ ਲੋਕ ਆਪਣੀ ਜ਼ਿੰਦਗੀ ਦੀ, ਆਪਣੇ ਸਹੀ ਗਲਤ ਦੀ, ਆਪਣੇ ਫੈਸਲੇ ਲੈਣ ਦੀ ਜ਼ਿੰਮੇਵਾਰੀ ਆਪ ਲੈਂਦੇ ਨੇ, ਉਹੀ ਕਿਸਮਤ ਬਦਲਦੇ ਨੇ, ਉਹੀ ਇਤਿਹਾਸ ਰਚਦੇ ਨੇ। ਤਾਂ ਦੋਸਤੋ, ਤੁਹਾਡੇ ਚੋਂ ਵੀ ਜੇ ਕੋਈ ਇਕੱਲਾ ਫੀਲ ਕਰ ਰਿਹਾ ਹੈ, ਉਹਨੂੰ ਲੱਗਦਾ ਕਿ ਸਾਰੇ ਸਾਥ ਛੱਡ ਗਏ, ਸਾਰੇ ਮਤਲਬੀ ਨੇ, ਤਾਂ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਉਹਨਾਂ ਦੇ ਕਾਬਿਲ ਨਹੀਂ। ਇਹਦਾ ਮਤਲਬ ਇਹ ਹੈ ਕਿ ਤੁਸੀਂ ਉਹਨਾਂ ਲਈ ਬਣੇ ਨਹੀਂ। ਤੁਸੀਂ ਅੱਜ ਇਕੱਲੇ ਜ਼ਰੂਰ ਹੋ, ਪਰ ਮੇਰੀ ਇੱਕ ਗੱਲ ਯਾਦ ਰੱਖਿਓ, ਇਹੀ ਇਕੱਲਾਪਣ ਇੱਕ ਦਿਨ ਤੁਹਾਡੀ ਤਾਕਤ ਬਣ ਜਾਣਾ ਹੈ। ਤੇ ਜਦ ਸਾਰੇ ਰਾਹ ਬੰਦ ਹੋ ਜਾਂਦੇ ਆ, ਇੱਕ ਰਾਹ ਉਦੋਂ ਵੀ ਖੁੱਲ੍ਹਾ ਹੁੰਦਾ ਉਸ ਪਰਮਾਤਮਾ ਦਾ, ਤੇ ਉਹ ਤੋਂ ਵੱਡਾ ਕੋਈ ਸਾਥੀ ਨਹੀਂ। ਤੇ ਜਿੱਥੇ ਉਹ ਸਾਥ ਦਿੰਦਾ, ਉੱਥੇ ਤੁਹਾਡੇ ਨਾਲ ਕੋਈ ਹੋਰ ਖੜ ਵੀ ਨਹੀਂ ਸਕਦਾ। ਤਾਂ ਇਹ ਸੀ ਮੇਰੀ ਅੱਜ ਦੀ video. ਜੇ video ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, video ਨੂੰ ਲਾਈਕ ਕਰਿਓ ਤੇ ਸ਼ੇਅਰ ਕਰਿਓ।